ਅੱਜ ਪਹਿਲਾਂ ਤਾਂ ਮੈਂ ਸਭ ਨੂੰ ਛਠ ਦੇ ਇਸ ਮਹਾਪਰਬ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਖਾਸ ਕਰਕੇ ਮੇਰੀ ਭੈਣ, ਸਾਡੇ ਪ੍ਰਧਾਨ ਜੀ, ਸ਼ਿੰਦਰ ਜੀ, ਸਾਡੇ ਇਸ ਇਲਾਕੇ ਦੇ ਕੌਂਸਲਰ ਲਾਡੋ ਜੀ, ਮੇਰੇ ਬਹੁਤ ਪੁਰਾਣੇ ਸਾਥੀ ਜਿਹੜੇ ਮੇਰੇ ਅਸੀਂ ਬਚਪਨ ਇਕੱਠੇ ਖੇਡੇ, ਮਹੇਸ਼ਵਰੀ ਸਾਹਿਬ, ਨੀਰਜ ਜੀ, ਅਰਜੁਨ ਜੀ, ਪੁਰੀ ਸਾਹਿਬ, ਸੁਗਰੀਵ ਜੀ ਔਰ ਬੈਠੇ ਰਾਮਦੇਵ ਜੀ, ਸਾਰਿਆਂ ਨੂੰ, ਰਾਮ ਭਵਨ ਜੀ, ਜੇ ਕੈਲਾਸ਼ ਜੀ, ਜੇ ਕਿਸੇ ਦਾ ਨਾਮ ਰਹਿ ਜੇ ਤੇ ਮੈਨੂੰ ਮਾਫੀ ਦੇਣਾ। ਤੇ ਅੱਜ ਦੇ ਦਿਨ ਦੀਆਂ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਔਰ ਮੈਂ ਜਿਸ ਤਰ੍ਹਾਂ ਸ਼ਿੰਦਰ ਜੀ ਨੇ ਕਿਹਾ ਕਿ ਮੇਰੀ ਬੇਟੀ ਸਪੈਸ਼ਲ, ਸਾਡੀ ਛੋਟੀ ਬੱਚੀ ਸੂਰਤ ਤੋਂ ਵੇਖਣ ਆਈ ਹੈ, ਤੇ ਮੈਂ ਇਹਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਔਰ ਅੱਜ ਬਹੁਤ ਵੱਡਾ ਦਿਨ ਹੈ ਔਰ ਖਾਸ ਕਰਕੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਹਰੇਕ ਪਰਬ ਮਨਾਇਆ ਜਾਂਦਾ, ਹਰੇਕ ਤਿਉਹਾਰ ਅਸੀਂ ਮਨਾਉਂਦੇ ਹਾਂ। ਇਹ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇਹ ਧਰਤੀ ਦੇ ਵਿੱਚ ਅਸੀਂ ਹਰੇਕ ਤਿਉਹਾਰ ਮਨਾਉਂਦੇ ਹਾਂ, ਭਾਵੇਂ ਉਹ ਸਾਡਾ ਗੁਰਪੁਰਬ ਆਉਣ ਵਾਲਾ ਹੈ, ਅਸੀਂ ਅੱਜ ਛਠ ਪੂਜਾ ਦਾ ਤਿਉਹਾਰ ਮਨਾ ਰਹੇ ਹਾਂ, ਪਹਿਲਾਂ ਵਿਸ਼ਵਕਰਮਾ ਡੇ ਮਨਾਇਆ, ਉਸ ਤੋਂ ਪਹਿਲਾਂ ਦੀਵਾਲੀ ਮਨਾਈ, ਦੁਸਹਿਰਾ ਮਨਾਇਆ। ਅਸੀਂ ਖੁਸ਼ਕਿਸਮਤ ਹਾਂ, ਅਸੀਂ ਇਸ ਗੁਰੂ ਨਗਰੀ ਦੇ ਵਿੱਚ ਜਨਮ ਲਿੱਤਾ। ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਇਸ ਗੁਰੂ ਨਗਰੀ ਦੇ ਵਿੱਚ ਰਹਿ ਕੇ ਸੇਵਾ ਕਰ ਰਹੇ ਹਾਂ। ਔਰ ਅੱਜ ਦੇ ਦਿਨ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਮੈਂ ਸ਼ਿੰਦਰ ਜੀ ਤੁਹਾਡੀ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਮੈਂ ਵੀ ਸਾਰੀ ਜਗ੍ਹਾ ਘੁੰਮਿਆ। ਅੱਜ ਮੈਂ ਤੀਸਰਾ ਪ੍ਰੋਗਰਾਮ ਅਟੈਂਡ ਕਰ ਰਿਹਾ, ਅਜੇ ਦੋ ਹੋਰ ਕਰਨੇ ਆ। ਛਠੀ ਮਾਤਾ ਦਾ ਮੰਦਿਰ ਮੈਂ ਸਿਰਫ ਇੱਕੋ ਜਗ੍ਹਾ ਤੇ ਵੇਖਿਆ। ਤੇ ਮੈਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੋ ਵੀ ਮੇਰੀ ਸੇਵਾ ਲਗਾਓਗੇ, ਮੈਂ ਉਹਦੇ ਲਈ ਹਾਜ਼ਰ ਹਾਂ। ਸਰਕਾਰ ਸਾਡੀ ਨਹੀਂ ਹੈਗੀ, ਲੇਕਿਨ ਮੈਂ ਆਪਣੀ ਨਿੱਜੀ ਕਮਾਈ ਤੋਂ, ਇਹ ਸਾਡੇ ਕੌਂਸਲਰ ਸਾਹਿਬ ਵੀ ਬੈਠੇ ਨੇ, ਨੀਰਜ ਜੀ ਵੀ ਬੈਠੇ ਨੇ, ਸ਼ਿੰਦਰ ਜੀ ਵੀ ਬੈਠੇ ਨੇ, ਸਾਰੇ ਪ੍ਰਧਾਨ, ਜੋ ਜੋ ਸਾਡੀ ਸੇਵਾ ਲਾਓਗੇ ਅਸੀਂ ਹਾਜ਼ਰ ਹਾਂ, ਕਿਉਂਕਿ ਤੁਸੀਂ ਕਿਸੇ ਆਪਣੇ ਵਾਸਤੇ ਨਹੀਂ ਲੈ ਰਹੇ, ਪਰਮਾਤਮਾ ਦੇ, ਮਾਂ ਦੇ ਘਰ ਵਾਸਤੇ ਲੈ ਰਹੇ ਹੋ ਔਰ ਮਾਂ ਦੇ ਘਰ ਵਾਸਤੇ ਹਮੇਸ਼ਾ ਅਸੀਂ ਹਾਜ਼ਰ। ਇਹਦੇ ਵਾਸਤੇ ਅਸੀਂ ਕੋਈ ਵੋਟਾਂ ਜਾਂ ਰਾਜਨੀਤੀ ਵਾਸਤੇ ਨਹੀਂ। ਮੈਨੂੰ ਖੁਸ਼ੀ ਹੈ ਕਿ ਸਾਡੇ ਇਸ ਇਲਾਕੇ ਦੇ ਵਿੱਚ, ਔਰ ਮੈਂ ਖੁਸ਼ਕਿਸਮਤ ਹਾਂ ਕਿ ਜਿਸ ਇਲਾਕੇ ਦੀ ਮੈਂ ਸੇਵਾ ਕਰਨਾ ਚਾਹੁੰਦਾ ਔਰ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿਓਗੇ, ਇੱਥੇ ਸਭ ਤੋਂ ਜ਼ਿਆਦਾ ਪ੍ਰਵਾਸੀ ਪਰਿਵਾਰ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ। ਔਰ ਮੈਂ ਵੇਰਕੇ ਵੀ ਗਿਆ, ਉੱਥੇ ਵੀ ਪ੍ਰਵਾਸੀ ਪਰਿਵਾਰ ਬਹੁਤ ਸੀ।
ਉਸ ਤੋਂ ਬਾਅਦ ਅਸੀਂ ਗੁਰੂ ਨਗਰ ਗਏ, ਉੱਥੇ ਵੀ ਪ੍ਰਵਾਸੀ ਪਰਿਵਾਰ ਬਹੁਤ ਸੀ। ਅਜੀਤ ਨਗਰ ਵੇਰਕਾ ਗਏ, ਉੱਥੇ ਵੀ ਪ੍ਰਵਾਸੀ ਪਰਿਵਾਰ ਬਹੁਤ ਸੀ, ਇੱਥੇ ਵੀ ਪ੍ਰਵਾਸੀ ਪਰਿਵਾਰ ਬਹੁਤ ਹੈ। ਤੇ ਮੈਂ ਚਾਹੁੰਦਾ ਕਿ ਇਸ ਪਵਿੱਤਰ ਜਗ੍ਹਾ ਦਾ ਇੱਕ ਵਧੀਆ ਨਿਰਮਾਣ ਹੋਵੇ। ਮੈਂ ਭਾਰਤੀ ਜੀ ਦੀ ਬੰਬੀ, ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਉਹਨਾਂ ਨੂੰ ਜ਼ਿਆਦਾ ਜਗ੍ਹਾ ਦੇਣ, ਤਾਂ ਕਿ ਇੱਕ ਇੱਥੇ ਵਧੀਆ ਅਸੀਂ ਛਠੀ ਮਈਆ ਦਾ ਮੰਦਿਰ ਬਣਾ ਸਕੀਏ ਔਰ ਵੱਡਾ ਪਰਬ ਮਨਾਈਏ, ਕਿਉਂਕਿ ਹਰੇਕ ਪਰਬ ਦਾ ਇੱਕ ਮਹੱਤਵ ਹੈ। ਸਾਡੇ ਛੋਟੇ ਛੋਟੇ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਹਰੇਕ ਤਿਉਹਾਰ ਦਾ ਕੀ ਕੀ ਮਹੱਤਵ ਹੈ। ਮੈਂ ਕੱਲ੍ਹ ਆਪਣੇ ਬੇਟੀ ਨੂੰ ਪੁੱਛਿਆ, ਮੇਰੀ ਬੇਟੀ ਵਕੀਲ ਹੈ, ਮੈਂ ਉਹਨੂੰ ਪੁੱਛਿਆ ਕਿ ਛਠ ਪੂਜਾ ਦਾ ਕੀ ਮਹੱਤਵ ਹੈ? ਉਹਨੇ ਮੈਨੂੰ ਦੱਸਿਆ। ਮੈਂ ਸੱਚਾਈ ਦੱਸਦਾ, ਮੈਂ ਝੂਠ ਨਹੀਂ ਬੋਲਦਾ, ਮੈਨੂੰ 47 ਸਾਲ ਦੀ ਉਮਰ 'ਚ ਮੈਨੂੰ ਵੀ ਨਹੀਂ ਛਠ ਪੂਜਾ ਦਾ ਮਤਲਬ ਪਤਾ ਸੀ। ਕੱਲ੍ਹ ਮੈਨੂੰ ਉਹਨੇ ਸਮਝਾਇਆ। ਔਰ ਇਹ ਸਾਡੀ ਜਿਹੜੀ ਉਮਰ ਹੈ, ਜਦੋਂ ਤੱਕ ਜ਼ਿੰਦੇ ਹਾਂ ਉਦੋਂ ਤੱਕ ਇਹ ਸਾਨੂੰ ਸਿੱਖਣ ਦੀ ਹਰ ਚੀਜ਼ ਦੀ ਲੋੜ ਹੈ। ਤੇ ਪਰਮਾਤਮਾ ਇਹ ਛਠ ਮਈਆ ਸਭ ਦੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ, ਸਾਡੇ ਬੱਚਿਆਂ ਨੂੰ ਤਰੱਕੀਆਂ ਦੇਵੇ, ਸਾਡੇ ਬੱਚੇ ਖੂਬ ਵਧਣ ਫੁੱਲਣ, ਸਾਡੇ ਪਰਿਵਾਰ ਖੁਸ਼ੀਆਂ ਮਨਾਉਣ। ਹਰ ਸਾਲ ਅਸੀਂ ਇਸ ਛਠ ਮਈਆ ਦੇ ਤਿਉਹਾਰ ਤੇ ਖੁਸ਼ੀਆਂ ਮਾਣੀਏ। ਇਸੇ ਤਰ੍ਹਾਂ ਅਸੀਂ ਆਪਣੇ ਪਰਿਵਾਰਾਂ ਦੇ ਨਾਲ ਹਰੇਕ ਤਿਉਹਾਰ ਮਨਾਈਏ। ਮੈਂ ਪ੍ਰਧਾਨ ਜੀ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਇਲਾਕੇ ਦੇ ਵਿੱਚ ਇੱਕ ਵਧੀਆ ਮੰਦਿਰ ਦੀ ਨੀਂਹ ਰੱਖੀ, ਔਰ ਮੈਂ ਖਾਸ ਕਰਕੇ ਸ਼ਿੰਦਰ ਜੀ ਦਾ, ਲਾਡੋ ਜੀ ਦਾ, ਨੀਰਜ ਜੀ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਮੈਂ ਛਠ ਮਈਆ ਕੀ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।